To you. Happy birthday to you. Happy birthday to you. ਹਾਂਜੀ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਦੇ ਵਿੱਚ ਆ। ਲਓ ਜੀ, ਜਿਵੇਂ ਹੀ ਪੰਜਾਬ ਪਹੁੰਚੇ, ਇੰਡੀਆ ਪਹੁੰਚੇ, ਤੋ ਦਿਲਪ੍ਰੀਤ ਦਾ Birthday ਸੀਗਾ ਦਸ ਅਪ੍ਰੈਲ ਦਾ। ਸੋ ਦਸ ਅਪ੍ਰੈਲ ਨੂੰ ਮੈਂ ਪਾਕਿਸਤਾਨ ਗਿਆ ਚਲਾ ਸੀ। ਸੋ ਇਹਦੇ ਨਾਲ ਮੈਂ ਵਾਅਦਾ ਕੀਤਾ ਸੀ ਤੇ ਇਹਨੇ ਮੇਰੇ ਨਾਲ ਕੀਤਾ ਸੀ ਵੀ ਮੈਂ ਇਹਨੂੰ ਕਿਹਾ ਸੀ ਵੀ ਦਸ ਨੌ ਤਰੀਕ ਨੂੰ ਕੇਕ ਕੱਟ ਲੈਂਦੇ ਆ, ਪਰ ਦਿਲਪ੍ਰੀਤ ਕਹਿੰਦੀ ਵੀ ਮੈਂ ਨੌ ਨੂੰ ਨਹੀਂ ਕੇਕ ਕੱਟਣਾ ਡੈਡੀ, ਜਦੋਂ ਤੂੰ ਆਏਗਾ ਫੇਰ ਹੀ ਕੇਕ ਕੱਟਣਾ। ਹਾਂਜੀ ਦਿਲਪ੍ਰੀਤ, ਕਿਵੇਂ ਆ?
ਵਧੀਆ।
ਠੀਕ ਆ?
ਹਾਂਜੀ।
ਤੇ ਇਹ ਮੈਨੂੰ ਕਹਿੰਦਾ ਵੀ ਡੈਡੀ ਜਦੋਂ ਤੂੰ ਆਏਗਾ ਫੇਰ ਹੀ ਕੇਕ ਕੱਟਣਾ, ਤੇ ਅੱਜ ਹੋ ਗਈ ਆ ਵੀਹ ਤਰੀਕ।
ਹਾਂਜੀ।
ਕੱਲ ਮੈਂ ਉੱਨੀ ਤਰੀਕ ਨੂੰ ਆਇਆ ਤੇ ਅੱਜ ਖੇਤ ਮੈਂ ਸਰੋਂ ਕੱਢਣ ਵਾਲੀ ਸੀ, ਉਹ ਕੱਢੀ ਆ ਤੇ ਕਣਕ ਆਪਾਂ ਕੱਲ ਨੂੰ ਵੱਢਾਂਗੇ। ਸੋ ਹੁਣ ਚੱਲੇ ਆ, ਢਾਈ ਵੱਜ ਗਏ। ਪਹਿਲਾਂ ਤਾਂ ਮੈਂ ਦਿਹਾੜੀਆ ਇੱਕ ਲਾਇਆ ਸੀ ਅੱਜ ਤੇ ਸਰੋਂ ਸਰੋਂ ਕੱਢ ਕੇ ਘਰੇ ਰੱਖਿਆ ਆ ਤੇ ਕੱਲ ਨੂੰ ਵੱਢਾਂਗੇ ਕਣਕ। ਤੇ ਹੁਣ ਲੈਣ ਚੱਲੇ ਆ ਦਿਲਪ੍ਰੀਤ ਦਾ ਕੇਕ, ਜੋ ਇਹਨੇ ਮੇਰੇ ਨਾਲ ਵਾਅਦਾ ਕੀਤਾ ਸੀ, ਮੈਂ ਇਹਦੇ ਨਾਲ ਕੀਤਾ ਸੀ, ਉਹ ਮੈਂ ਨਿਭਾਉਣ ਲੱਗਾ। ਤੇ ਅਸੀਂ ਲੈਣ ਚੱਲੇ ਆ ਹੁਣ ਫਰੀਦਕੋਟੋਂ ਕੇਕ। ਸੋ ਆਜੋ ਫਿਰ ਚੱਲਦੇ ਆ, ਕੇਕ ਲਿਆਉਂਦੇ ਆ। ਤੇ ਕਾਫੀ ਜਗ੍ਹਾ ਕਣਕਾਂ ਨੂੰ ਅੱਗ ਲੱਗ ਰਹੀ ਆ, ਹੁਣੇ ਵੀ ਡੇਮਰੂ ਦੇ ਰਾਹ ਅੱਗ ਲੱਗੀ ਆ। ਬਹੁਤ ਬਈ ਇਸ ਵਾਰ ਕਣਕਾਂ ਨੂੰ ਅੱਗ ਲੱਗ ਰਹੀ ਆ ਤੇ ਬੜੇ ਹੀ ਗੜੇਮਾਰ ਵੀ ਹੋਈ ਇਧਰ ਕੋਟ ਸੁਖੀਏ ਨੂੰ। ਹੁਣ ਅਸੀਂ ਜਾਣੇ ਪਏ ਆ। ਆਵੇ ਸਾਰੀ ਇੱਧਰ ਕਣਕ ਭੰਨੀ ਪਈ ਆ। ਜਿਹੜੇ ਆਪਣੇ ਖੇਤ ਸੀਗੇ ਇੱਧਰ ਥੋੜਾ ਜਿਹਾ ਬਚਾ ਰਿਹਾ, ਕਿਉਂਕਿ ਗੜੇ ਪਿੰਡ ਪਿੰਡ ਸੀਗੇ, ਖੇਤ ਹੈ ਨਹੀਂ ਸੀ ਆਪਣੇ ਹਰੀਗਿੱਲ ਦਾ। ਤੇ ਇੱਧਰ ਕੋਟ ਸੁਖੀਏ ਚਾਰ ਤੋਂ ਪੰਜ ਹਜ਼ਾਰ ਕਿੱਲਾ ਤਬਾਹ ਹੋ ਗਿਆ। ਚਲੋ ਮੈਂ ਤਾਂ ਆਖਿਆ ਅੱਜ ਸੰਡੇ ਆ, ਪਰ ਬਚਾਅ ਹੋ ਗਿਆ। ਦੁਕਾਨ ਓਪਨ ਹੀ ਆ ਬੇਕਰੀ ਦੀ, ਤਾਂ ਬਾਕੀ ਸਾਰਾ ਸ਼ਹਿਰ ਸੁੰਨਾ ਹੀ ਹੋਇਆ ਪਿਆ। ਹੂੰ ਦੇਖ ਲਾ, ਵਾਧੂ ਪਿਆ। ਫਲੇਵਰ ਤਾਂ ਉਹੀ ਹੋਣਾ ਜਿਹੜਾ ਅੱਗੇ ਲੈ ਕੇ ਜਾਂਦੇ, ਸੇਮ ਹੀ ਹੈ ਨਾ। ਲਓ ਦੋ ਕੇਕ ਲੈ ਲੈ, ਖੜ ਜਾ, ਲੌਕ ਖੋਲ ਦਈਏ। ਹਾਂ ਬੜੀ ਖੁਸ਼ੀ ਹੁਣ ਠੀਕ ਆ, ਖੁਸ਼, ਹੈਪੀ। ਕੇਕ ਇਹਨਾਂ ਦੇ ਘੈਂਟ ਹੁੰਦੇ ਆ ਡ੍ਰੀਮ ਵਾਲਿਆਂ ਦੇ ਹਨਾ। ਚੱਲ ਹੁਣ ਕੀ ਲੈਣਾ? ਚੱਲ ਦੇ ਦੇ, ਲੈ ਵੀ ਪਿੱਛੇ ਫੜਾ ਦੇ। ਸੱਤ ਵੱਜ ਗਏ ਆ ਤੇ ਹੁਣ ਅਸੀਂ ਕੇਕ ਕੱਟਣ ਲੱਗੇ ਆ ਰਾਤ ਨੂੰ। ਸੋ ਕਿਉਂਕਿ ਮੈਂ ਬੰਨੇ ਵੱਢਣ ਗਿਆ ਚਲਾ ਸੀ ਤੇ ਇਹ ਰੈਡੀ ਹੁੰਦੀਆਂ ਸੀ, ਹੁਣ ਆਇਆ ਤੇ ਹੁਣ ਨਹਾ ਨੂੰ ਕੇ ਆਹ ਕੇਕ ਕੱਟਣ ਲੱਗੇ ਆ। ਕੱਟੀਏ ਫਿਰ। ਸਾਡਾ ਰਾਣਿੰਦਰ ਆਉਂਦਾ, ਉਹ ਸੌਂ ਗਿਆ ਸੀ।
ਹਾਂਜੀ, ਉਹ ਕਹਿੰਦੇ ਖਾ ਲੈਂਦੇ ਆ।
ਹੁਣ ਕਰੋ ਸਾਰੇ ਜਾਣੇ।
ਚੱਲ ਅੰਦਰ ਉਧਰ ਵੇਖ। Happy birthday to happy birthday to you ਕਹਿ ਨੀ
ਰਾਣਿੰਦਰ ਪੂਰਾ ਹੈਪੀ ਆ ਨਾ। ਚੱਲ ਕਲੈਪਿੰਗ ਕਰ ਦੇ ਰਾਣਿੰਦਰ, ਹੈਪੀ Birthday ਕਹਿ ਦੇ ਭੈਣ ਨੂੰ, ਹੈਪੀ Birthday ਕਹਿ ਦੇ। ਹਾਂ ਕੀ ਖਾਣਾ? ਖਾਣਾ ਹੈ ਰਾਣਿੰਦਰ, ਖਾਣਾ ਕੇਕ?
ਰੰਦਰ।
ਹੋ ਵੇਂਦਾ ਸਾਰੇ ਪਾਸੇ। ਰਾਣਿੰਦਰ, ਓ ਰਾਣਿੰਦਰ।
ਆ ਇੱਧਰ ਵੇਖ ਆ ਵੀ ਕੀ।
ਪਰ ਡਰ ਨਹੀਂ ਤੇ ਮੈਂ
ਇਹ ਠੀਕ ਕੀਤਾ।
ਅੱਜ ਧੰਨ ਗੁਰੂ ਅਰਜਨ ਦੇਵ ਜੀ ਦਾ ਜਨਮ ਦਿਨ ਆ।
ਅੱਛਾ।
ਓਹ।
ਨਾਲੇ ਬਾਬੇ ਧੰਨੇ ਦਾ ਜਨਮ ਦਿਨ ਆ, ਨਾਲੇ ਦਿਲਪ੍ਰੀਤ ਦਾ
ਚੱਲ ਨਾਲੇ ਦਿਲਪ੍ਰੀਤ ਦਾ।
ਨਾਲੇ ਦਿਲ ਦਾ ਬਣ ਗਿਆ ਅੱਜ।
ਜਨਮ ਦਿਨ।
ਅੱਜ ਤਾਂ ਫਿਰ ਸਾਰੇ ਬਾਬੇ ਰਲ ਕੇ ਖੁਸ਼ੀ ਦਿਲੀ ਤੇਰੇ ਨਾਲ।
ਉਧਰ ਵੀ ਮੈਂ ਹਰਮੰਦਰ ਸਾਹਿਬ ਜਾਏ।
ਆ ਹਰਿਮੰਦਰ ਸਾਹਿਬ ਅੱਜ ਜਗੀ ਜਾਂਦੇ ਆ ਦੀਪਮਾਲਾ।
ਹਾਂ, ਚਲੋ ਮਾਰੋ ਫੂਕ ਰਾਣਿੰਦਰ, ਚਲੋ।
Happy birthday.
Happy birthday to you, happy birthday to you, happy birthday to you.
ਵੇ ਤੂੰ ਹੈਰਾਨ ਹੋ ਜਾਂਦਾ ਹੈ। ਉਹ ਨਾ ਲਿਆਓ।
ਉਹ ਖਾ ਜਾ, ਖਾ ਜਾ, ਖਵਾਉਣੇ ਆ, ਖਵਾਉਣੇ ਆ, ਖਵਾਉਣੇ ਤੈਨੂੰ। ਆ ਕੱਢ ਦਈਏ, ਫੇਰ ਖਵਾਉਣੇ। ਚੰਗਾ, ਤੈਨੂੰ ਖਵਾ ਦਿੰਦੇ ਆ ਫਿਰ ਆਪਾਂ। Happy birthday to you,
Happy birthday to you.
Happy birthday.
happy birthday to you.
ਉਹ ਕਹਿੰਦਾ ਲਿਆਓ ਕੱਟ ਕੇ।
ਚਲੋ ਕੱਟੋ, ਐ ਫੜ ਲਓ ਆ, ਚਲੋ ਫੜੋ ਸਾਰੇ।
ਕੱਟੋ, ਭੈਣ ਭਰਾ ਦੋਵੇਂ ਕੱਟੋ।
ਚਲੋ ਚਲੋ ਕਰੋ clapping.
Happy birthday
Happy birthday to you, happy birthday to you, happy
happy
Happy birthday.
birthday to you. ਤਾਲਾ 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 ਤਾਲਾ।
ਭੈਣ ਨੂੰ ਖਵਾਓ।
Happy birthday to you, happy
Happy birthday.
ਤੂੰ ਦਾ ਹੈਪੀ birthday ਕਰ ਦੇ।
birthday to you, to you.
Happy birthday.
Happy birthday to you.
ਹਾਂ ਲੈ, ਤੈਨੂੰ ਵੀ ਖਵਾ ਦਿੰਦੇ, ਲੈ ਖਾਓ। ਹਰੇ ਹਰੇ ਹਰੇ। ਚੱਲ
ਹਲਾ।
ਚੱਲ, ਬਸ ਬਸ ਬਸ, ਨਿਬੜ ਗਿਆ।
ਚੱਲ ਬਸ ਥੋੜਾ ਹੀ ਖਵਾ।
ਬਸ ਬਸ, ਚਲੋ ਜੀ।
ਸ਼ੇਅਰ
ਜੀ ਉਹ ਕਹਿੰਦਾ ਮਜਨੂੰ ਫੇਰ
ਤੂੰ ਉਦੋਂ ਹੀ ਕਲਿੱਪਾਂ ਕਰ ਲਾ ਪਏ ਨਾ।
ਕਰ ਦਿੰਦਾ ਅਗਲਾ, ਵੇਖੀ ਉਧਰ ਫੇਰ ਕਰੂਗਾ। Happy birthday.
ਖਵਾਤਾ ਸਾਰੇ ਨੇ?
ਉਹ ਨਹੀਂ ਰਹਿੰਦੀ।
ਖੁਸ਼ੀ ਖਵਾਤਾ?
ਹੋਰ ਹੋਰ।
ਖਵਾਤਾ ਤੂੰ ਕਾਕੇ?
ਸ਼ੇਅਰ। ਜਦੋਂ ਦੇ ਮੂੰਹ ਚ ਪਾਉਂਦੇ ਆ ਨਾ, ਉਦੋਂ ਰਾਣਿੰਦਰ ਤਾੜੀ ਮਾਰ ਦਿੰਦਾ
ਚੁੱਪ ਚੁੱਪ।
ਆਹੋ।
ਹੈ।
ਰਾਣਿੰਦਰ ਹੈਗਾ ਪੂਰਾ ਹੈਪੀ।
ਇਹਨੂੰ ਕੇਕ ਕਿਹੜਾ ਬਾਈ?
ਰਾਣਿੰਦਰ, ਰਾਣਿੰਦਰ ਹੈਪੀ ਪੂਰਾ।
Happy birthday.
ਰਾਣਿੰਦਰ ਉਹਦੇ ਵੱਲ ਵੇਖਦਾ,
ਰਾਣੀ, ਹੈਪੀ Birthday ਕਰ ਦੋ ਦੀਦੀ ਦਾ।
ਆਇਆ ਅੰਦਰ ਮਾਂ ਖਾਵਾਂਗੇ
ਆ ਤਾਂ
Happy birthday Inder to you.
ਪੂਰੀਆਂ ਤਾੜੀਆਂ ਮਾਰਦਾ ਹੈ ਰਾਣਿੰਦਰ।
ਜਾ ਚੜਿਆ
ਵੇਖ ਲਾ, ਉੱਥੇ ਖਵਾ ਦਿੰਦੇ ਉਹ ਅਗਲਾ ਕਰ।
ਨਾਲੇ ਵੇਂਦਾ ਉਧਰਲੇ ਪਾਸੇ।
ਵੀ ਮੈਨੂੰ ਖਵਾਉਂਦੇ ਹਲੇ।
ਲੈ ਵੀ ਹੈਪੀ ਬਰਥਡੇ।
ਰਾਣਿੰਦਰ ਆ ਤੂੰ ਨਹੀਂ ਪੁੱਤ, ਪੈਸੇ ਨਹੀਂ ਤੂੰ ਲੈਣੇ।
ਇੱਧਰ ਉਹ ਪੈਸੇ ਵੀ ਆ
ਉਹ ਕਹਿੰਦਾ ਮੈਨੂੰ ਦੇ ਦਿਓ।
Happy birthday Rani.
ਦੇ।
Happy birthday.
ਚਲੋ ਓਏ, ਪੈਸੇ ਹੋਏ ਤੋਂ ਪਰੇ ਕਰ ਦੇ ਮਾੜੇ ਜੇ, ਇਹਦਾ ਪਟਵਾਰ ਕੋਈ ਨਹੀਂਗਾ।
ਰਾਣਿੰਦਰ ਪਾੜ ਦੂਗਾ। ਚਲੋ ਰਾਣਿੰਦਰ,
ਇੱਧਰ ਵੀ ਕੇਕ ਖਵਾਊਗੀ।
ਹੈਪੀ Birthday ਇੱਧਰ ਖਾ ਕੇ ਗੋ ਖਾ ਕੇ ਕਰੂਗਾ।
ਉਹ ਆਂਹਦਾ ਮੈਨੂੰ ਖਵਾਓ ਛੇਤੀ। ਹੈਪੀ Birthday to you. ਉਹ ਆਂਹਦਾ ਮੈਨੂੰ ਦਿਓ ਛੇਤੀ।
ਲੈ।
ਲੈ ਲਾ ਰਣਿੰਦਰ।
ਇੱਧਰ ਖਾ ਲਾ।
ਉਧਰ।
ਨਹੀਂ, ਉਹਦਾ ਚੱਕ ਲਾ ਹੁਣ ਬਸ,
ਇਹ ਨਾ ਮੈਨੂੰ ਚੱਕ।
ਹੁਣ ਬਦਲ ਗਿਆ।
ਹੁਣ ਬਦਲ ਗਿਆ।
ਚੱਲ ਇੱਥੇ ਪਾ ਲੈ।
ਕਰਾ ਗਿਆ ਬਈ ਇਹ ਥੋੜਾ ਜਿਹਾ।
ਉਹਨੂੰ ਇਹ ਆਹ ਚੀਜ਼ ਦਾ ਉਹਨੂੰ ਵਾਲਾ ਆਹ
ਹੂੰ,
ਲੈ ਤੂੰ ਇੱਧਰ ਕਰ ਖੁਸ਼ ਨੂੰ ਉਧਰ।
ਚੱਲ।
ਚਲ।
ਇਹਨੂੰ ਖਾ ਗਈ।
ਹੂੰ
Happy birthday to you, happy birthday to you.
to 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 to. ਹੂੰ ਹੂੰ ਹੂੰ।
ਹਾਂ ਵੀ ਹੈਪੀ Birthday ਆ ਦੀਦੀ ਦਾ।
ਹਾਂ ਬਈ, ਹਾਂ ਬਈ,
ਚਲੋ ਜੀ,
ਹਾਂ ਬਈ।
ਮਿਲ ਗਈ ਗਿਫਟ।
ਯੈਸ। ਹਾਂ।
ਚਲੋ ਰਾਣਿੰਦਰ, ਰਾਣਿੰਦਰ ਕਲੈਪਿੰਗ ਕਰਦੇ ਹੁਣ, ਹੈਪੀ Birthday ਕਹਦੇ ਭੈਣ ਨੂੰ।
ਲੈ Happy birthday.